ਹਾਂਜੀ ਕਿਸਾਨ ਵੀਰੋ, ਝੋਨੇ ਤੇ ਆਪਣੇ ਤੇਲੇ ਦਾ ਤੇਲਾ ਕਦੋਂ ਆਉਂਦਾ, ਕਿਹੜੀਆਂ ਆਪਾਂ ਨੂੰ ਸਪਰੇਹਾਂ ਕਰਨੀਆਂ ਚਾਹੀਦੀਆਂ ਨੇ, ਕਦੋਂ ਕਰਨੀਆਂ ਚਾਹੀਦੀਆਂ ਨੇ ਤੇ ਕਿਹੜੇ ਕਿਹੜੇ ਕਾਰਨਾਂ ਕਰਕੇ ਜਾਂ ਗਲਤੀਆਂ ਕਾਰਨ ਤੇਲੇ ਦਾ ਅਟੈਕ ਜਲਦੀ ਆਉਂਦਾ। ਤੇਲੇ ਦਾ ਅਟੈਕ ਜਦੋਂ ਕਿਸਾਨ ਵੀਰੋ ਆਪਣਾ 15 ਸਤੰਬਰ ਦੇ ਲਗਭਗ, ਯਾਨੀ ਕਿ 10 ਸਤੰਬਰ ਤੋਂ ਬਾਅਦ ਜਦੋਂ ਆਪਣਾ ਰਾਤਾਂ ਦਾ ਤਾਪਮਾਨ 25 ਡਿਗਰੀ ਦੇ ਲਗਭਗ ਤੇ ਦਿਨ ਦਾ ਤਾਪਮਾਨ ਆਪਣਾ 35 ਡਿਗਰੀ ਦੇ ਲਗਭਗ ਹੁੰਦਾ ਹੈ, ਕਿਉਂਕਿ ਜਦੋਂ ਆਪਣੀਆਂ ਰਾਤਾਂ ਠੰਡੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਦੋਂ ਜਿਹੜਾ ਤੇਲੇ ਦਾ ਅਟੈਕ ਜ਼ਿਆਦਾ ਦੇਖਣ ਨੂੰ ਮਿਲਦਾ। ਬਾਕੀ ਫਿਰ ਵੀ ਤੁਸੀਂ ਆਪਣੇ ਖੇਤਾਂ ਦਾ ਸਰਵੇਖਣ ਕਰਦੇ ਰਹੋ, ਸਰਵੇ ਆਪਣੇ ਖੇਤਾਂ ਦੇ ਵਿੱਚ ਦੇਖਣਾ ਚਾਹੀਦਾ ਹੈ। ਤੇ ਜਦੋਂ ਇਹ ਤਾਪਮਾਨ ਘਟਣਾ ਸ਼ੁਰੂ ਹੋ ਜਾਂਦਾ, ਉਦੋਂ ਆਪਣੇ ਖੇਤਾਂ ਦੇ ਵਿੱਚ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ ਤੇ ਉਦੋਂ ਹੀ ਆਪਾਂ ਨੂੰ ਸਪਰੇਹਾਂ ਕਰਦੇ ਹਾਂ, ਤਾਂ ਆਪਾਂ ਉਸ ਤੋਂ 3-4 ਦਿਨ ਪਹਿਲਾਂ ਸਪਰੇਹਾਂ ਕਰਦੇ ਹਾਂ, 2-3 ਦਿਨ ਪਹਿਲਾਂ, ਤਾਂ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਕੁਝ ਕਿਸਾਨ ਵੀਰ ਕੀ ਕਰਦੇ ਕਿ ਆਪਣੇ ਤਕਰੀਬਨ ਹੀ ਪਿੱਛੇ ਪੱਤਾ ਲਪੇਟ ਜਾਂ ਉੱਲੀ ਨਾਲ ਸਪਰੇਹਾਂ ਆਪਾਂ ਕਰਦੇ ਹਾਂ। ਕੁਝ ਕਿਸਾਨ ਵੀਰ ਆਪਣੇ ਜਿਵੇਂ 15-20 ਅਗਸਤ ਦੇ ਲਗਭਗ ਹੀ ਆਪਣੇ ਜਿਹੜੇ ਤੇਲੇ ਵਾਲੇ ਸਪਰੇਹਾਂ ਵਿੱਚ ਐਡ ਕਰੀ ਜਾਂਦੇ ਸੀ, ਉਹਨਾਂ ਦਾ ਕੋਈ ਬਹੁਤਾ ਆਪਾਂ ਨੂੰ ਫਾਇਦਾ ਨਹੀਂ, ਕਿਉਂਕਿ ਜਿੰਨੇ ਚਿਰ ਨੂੰ ਤੇਲੇ ਦਾ ਅਟੈਕ ਸ਼ੁਰੂ ਹੁੰਦਾ, ਉਦੋਂ ਤੱਕ ਉਹ ਦਵਾਈਆਂ ਦਾ ਜਿਹੜਾ ਆਪਣਾ ਰਿਜ਼ਲਟ ਖਤਮ ਹੋ ਚੁੱਕਾ ਹੁੰਦਾ ਤੇ ਜਿਸ ਕਾਰਨ ਜਾਂ ਤਾਂ ਆਪਣਾ ਨੁਕਸਾਨ ਹੋ ਜਾਂਦਾ ਜਾਂ ਫਿਰ ਆਪਾਂ ਨੂੰ ਦੁਬਾਰਾ ਜਿਹੜੇ ਟੈਕਨੀਕਲ ਦੁਬਾਰਾ ਆਪਾਂ ਨੂੰ ਤੇਲੇ ਦੀ ਸਪਰੇਹਾਂ ਕਰਨੀਆਂ ਪੈ ਸਕਦੀਆਂ ਨੇ। ਇਸ ਕਰਕੇ ਕਿਸਾਨ ਵੀਰੋ, ਜਿਹੜੇ ਆਪਣੇ ਝੋਨੇ ਅਗੇਤੇ ਲੱਗੇ ਹੁੰਦੇ ਨੇ, ਤਕਰੀਬਨ ਹੀ ਆਪਾਂ ਨੂੰ 10 ਸਤੰਬਰ ਤੱਕ ਲਗਭਗ ਕਿਸੇ ਵੀ ਤੇਲੇ ਦੀ ਸਪਰੇਅ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਗੀ। 10 ਸਤੰਬਰ ਦੇ ਲਗਭਗ ਹੀ, 10 ਸਤੰਬਰ ਤੋਂ 15 ਸਤੰਬਰ ਦੇ ਬਾਅਦ ਆਪਾਂ ਨੂੰ ਜਿਹੜਾ ਤੇਲੇ ਦਾ ਅਟੈਕ ਦਿਖਣਾ ਸ਼ੁਰੂ ਹੋ ਜਾਂਦਾ, ਜਦੋਂ ਰਾਤਾਂ ਠੰਡੀਆਂ ਹੋ ਜਾਂਦੀਆਂ ਨੇ। ਤੇ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ ਕਿੱਥੇ ਆ? ਕਿਸਾਨ ਵੀਰੋ, ਵੀ ਆਪਣੇ ਕੁਝ ਥੋੜ੍ਹੇ ਕੁ ਆਪਣੀਆਂ ਗਲਤੀਆਂ ਕਾਰਨ ਜਦੋਂ ਤੇਲੇ ਦਾ ਅਟੈਕ ਜ਼ਿਆਦਾ ਆਉਣ ਦੇ ਕਾਰਨ ਬਣਦਾ। ਜਿਹੜਾ ਪਹਿਲਾ ਕਾਰਨ ਆਉਂਦਾ, ਜਦੋਂ ਆਪਾਂ ਝੋਨਾ ਜ਼ਿਆਦਾ ਸੰਘਣਾ ਲਾਉਂਦੇ ਹਾਂ, ਜਦੋਂ ਝੋਨੇ ਵਿੱਚ ਹੁੰਮਸ ਪੈਦਾ ਹੁੰਦੀ ਹੈ, ਉਦੋਂ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ। ਜਦੋਂ ਆਪਾਂ ਜ਼ਿਆਦਾ ਯੂਰੀਆ ਲੇਟ ਤੱਕ ਪਾਉਂਦੇ ਹਾਂ ਜਾਂ ਓਵਰਡੋਜ਼ ਯੂਰੀਆ ਦੀ ਪਾਉਂਦੇ ਹਾਂ, ਵੀ ਜਦੋਂ ਆਪਾਂ ਝੋਨਾ ਜ਼ਿਆਦਾ ਕੱਚਾ ਰੱਖਾਂਗੇ ਜਾਂ ਹੋਰ ਵੀ ਕੁਝ ਚੀਜ਼ਾਂ ਆਪਾਂ ਪਾਉਂਦੇ ਹਾਂ ਤੇ ਉਸ ਨਾਲ ਵੀ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ। ਜਾਂ ਜਦੋਂ ਆਪਾਂ ਥ੍ਰਿਨ ਗਰੁੱਪ ਆਪਾਂ ਆਪਣੇ ਖੇਤਾਂ ਦੇ ਵਿੱਚ ਵਰਤਦੇ ਹਾਂ, ਜਿਵੇਂ ਡੈਲਟਾ ਮੈਥਰਿਨ ਹੋ ਗਈ, ਸਾਈਪਰਮੈਥਰਿਨ, ਬਾਈਪੈਥਰਿਨ ਜਾਂ ਲੈਮਡਾ ਵਰਗੇ ਆਪਾਂ ਟੈਕਨੀਕਲ ਆਪਣੇ ਖੇਤਾਂ ਦੇ ਵਿੱਚ ਵਰਤਦੇ ਹਾਂ, ਤਾਂ ਆਪਣੇ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ, ਕਿਉਂਕਿ ਜਿਹੜੇ ਇਹ ਟੈਕਨੀਕਲ ਨੇ ਆਪਣੇ ਖੇਤਾਂ ਦੇ ਵਿੱਚ ਝੋਨੇ ਨੂੰ ਜ਼ਿਆਦਾ ਕੱਚਾ ਕਰਦੇ ਨੇ। ਇਹ ਜਿਹੜੇ ਆਪਣੇ ਟੈਕਨੀਕਲ ਨੇ ਝੋਨੇ ਦੇ ਵਿੱਚ ਤੇਲੇ ਨੂੰ ਇੱਕ ਟੌਨਿਕ ਦੇ ਤੌਰ ਤੇ ਕੰਮ ਕਰਦੇ ਨੇ। ਜੇਕਰ ਆਪਾਂ ਸਪਰੇਅ ਕਰਦੇ ਹਾਂ ਤਾਂ ਇਹਨਾਂ ਦੇ ਨਾਲ ਜਿਹੜਾ ਆਪਣਾ ਤੇਲੇ ਦਾ ਅਟੈਕ ਜਲਦੀ ਆਉਂਦਾ ਤੇ ਆਉਂਦਾ ਵੀ ਜ਼ਿਆਦਾ। ਤੇ ਇਸ ਕਰਕੇ ਆਪਾਂ ਨੂੰ ਇਹਨਾਂ ਟੈਕਨੀਕਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹੋਰ ਆਪਣੇ ਵਧੀਆ ਟੈਕਨੀਕਲ ਨੇ, ਫੇਮ ਹੈ, ਕੋਰਾਜਨ, ਉਹ ਆਪਾਂ ਕਰ ਸਕਦੇ ਹਾਂ। ਇਹਨਾਂ ਟੈਕਨੀਕਲ ਨੂੰ ਖੇਤਾਂ ਵਿੱਚ ਨਾ ਵਰਤੋ, ਇਹਨਾਂ ਦੇ ਵਰਤਣ ਦੇ ਨਾਲ ਆਪਣੇ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ। ਇਸ ਤੋਂ ਇਲਾਵਾ ਜਿਹੜੇ ਆਪਣੇ ਕਿਸਾਨ ਵੀਰੋ ਤੇਲੇ ਦਾ ਅਟੈਕ ਜਦੋਂ ਆਉਂਦਾ, ਇਹ ਆਪਣੇ ਦੌਗੀਆਂ ਦੇ ਵਿੱਚ ਸ਼ੁਰੂ ਹੁੰਦਾ ਹੈ। ਇਹ ਜਿਵੇਂ ਆਪਣੇ ਕਣਕ ਦਾ ਤੇਲਾ ਬਾਹਰੋਂ ਸ਼ੁਰੂ ਹੁੰਦਾ, ਇਹ ਜਿਹੜਾ ਕਣਕ ਝੋਨੇ ਦਾ ਤੇਲਾ ਆਪਣੇ ਖੇਤਾਂ ਦੇ ਅੰਦਰੋਂ ਆਪਾਂ ਜਦੋਂ ਦੇਖਦੇ ਹਾਂ, ਆਪਣੇ ਕੁਝ ਦੌਗੀਆਂ ਸੁੱਕ ਜਾਂਦੀਆਂ ਨੇ। ਉਸ ਤੋਂ ਬਾਅਦ ਜਦੋਂ ਦੌਗੀਆਂ ਤੋਂ ਫਿਰ ਬਾਹਰ ਨੂੰ ਆਪਣਾ ਤੇਲਾ ਅਟੈਕ ਸ਼ੁਰੂ ਹੋ ਜਾਂਦਾ ਹੈ। ਜੇਕਰ ਤੇਲੇ ਦੀ ਆਪਾਂ ਰੋਕਥਾਮ ਨਹੀਂ ਕਰਦੇ ਤਾਂ ਇਹਦਾ ਬਹੁਤ ਵੱਡਾ ਨੁਕਸਾਨ ਕਰ ਸਕਦਾ। ਜਿਵੇਂ ਇੱਕ ਆਪਾਂ ਉੱਲੀ ਰੋਗ ਤੇ ਤੇਲੇ ਦਾ, ਇਹ ਦੋਨੇ ਇਹੋ ਜਿਹੀਆਂ ਬਿਮਾਰੀਆਂ ਨੇ ਕਿ ਆਪਣੇ ਤੇਲੇ ਦਾ ਤਕਰੀਬਨ ਹੀ 50 ਤੋਂ 70% ਆਪਣਾ ਝਾੜ ਨੁਕਸਾਨ ਕਰ ਸਕਦੀਆਂ ਨੇ ਦੋਨੇ ਬਿਮਾਰੀਆਂ। ਇਸ ਕਰਕੇ ਇਹਨਾਂ ਨੂੰ ਕੰਟਰੋਲ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਆਪਾਂ ਐਡਵਾਂਸ 'ਚ ਸਪਰੇਅ ਕਰਦੇ ਹਾਂ, 15-20 ਦਿਨ ਪਹਿਲਾਂ ਵੀ ਕਰਦੇ ਹਾਂ, ਤਾਂ ਉਹਨਾਂ ਦਾ ਵੀ ਆਪਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ। ਜਦੋਂ ਇਹ ਜਿਹੜੇ ਤੇਲੇ ਦੇ ਸਮੇਂ ਸਮਾਂ ਅਨੁਕੂਲ ਹੁੰਦਾ, ਉਦੋਂ ਹੀ ਆਪਣੇ ਖੇਤਾਂ ਦੇ ਵਿੱਚ ਤੇਲਾ ਆਪਾਂ ਨੂੰ ਦਿਖਣਾ ਸ਼ੁਰੂ ਹੋ ਜਾਂਦਾ, ਆਪਾਂ ਸਪਰੇਅ ਕਰ ਸਕਦੇ ਹਾਂ ਤੇ ਵਧੀਆ ਟੈਕਨੀਕਲ ਆਪਾਂ ਕਰ ਸਕਦੇ ਹਾਂ। ਇਸ ਵਾਸਤੇ ਆਪਾਂ ਜਿਹੜੇ ਟੈਕਨੀਕਲ ਨੇ, ਜਿਵੇਂ ਆਪਣੇ ਕੋਲ ਓਸ਼ੀਨ ਵਾਲਾ ਟੈਕਨੀਕਲ ਆਉਂਦਾ, ਜਿਹਦੀ ਆਪਾਂ 80 ml dose ਲਈ ਆਪਾਂ ਵਰਤਦੇ ਹਾਂ ਕਿੱਲੇ ਦੀ, ਡਾਈਨੈਟੋਫੂਰਾਨ। ਇਹ ਵੀ ਆਪਾਂ ਜਿਹੜਾ ਟੈਕਨੀਕਲ ਸਿਸਟੈਮਿਕ ਤੇ ਟਰਾਂਸਲੈਮੀਨਰ ਤੇ ਕੰਮ ਕਰਦਾ। ਇਹ ਆਪਾਂ ਜਿਹੜਾ ਤੇਲੇ ਦੇ ਨਰਵਸ ਸਿਸਟਮ ਤੇ ਕੰਮ ਕਰਦਾ, ਜਿਵੇਂ ਇਹ ਤੇਲੇ ਵਿੱਚ ਪੈਰਾਲਾਈਸਿਸ ਦੀ ਬਿਮਾਰੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਫਿਰ ਤੇਲੇ ਦਾ ਆਪਣਾ ਅੱਗੋਂ ਵਾਧਾ ਰੁਕ ਜਾਂਦਾ। ਤੇ ਇਹ ਵੀ ਆਪਾਂ 80 ml dose ਲੈ ਸਕਦੇ ਹਾਂ, ਓਸ਼ੀਨ ਦੇ ਨਾਮ ਤੇ ਆਪਣੇ ਕੰਪਨੀ ਦੇ ਨਾਂ ਤੇ ਆਉਂਦਾ। ਤੇ ਇਸ ਤੋਂ ਬਾਅਦ ਆਉਂਦਾ ਜੀ ਪੈਕਸਾਲੋਨ, ਇਹ ਥੋੜ੍ਹਾ ਕੁ ਮਹਿੰਗਾ ਟੈਕਨੀਕਲ ਹੈ। ਇਹ ਵੀ ਆਪਾਂ ਜਿੰਨੇ ਵੀ ਆਪਾਂ ਟੈਕਨੀਕਲ ਵਰਤਣੇ ਤਕਰੀਬਨ, ਜੇਕਰ ਆਪਾਂ ਮਿਲਕ ਗ੍ਰੇਨ ਸਟੇਜ ਤੇ, ਯਾਨੀ ਕਿ ਇਸ ਦਿਨਾਂ ਦੇ ਵਿੱਚ ਹੀ ਬਸ 10-15 ਸਤੰਬਰ ਦੇ ਲਗਭਗ ਇਹ ਸਟੇਜ ਸ਼ੁਰੂ ਹੋ ਜਾਂਦੀ ਹੈ, ਜਿਹੜੇ ਆਪਣੇ ਝੋਨੇ ਅਗੇਤੇ ਜਾਂ ਇਹ 20 ਸਤੰਬਰ ਜੂਨ ਦੇ ਲਗਭਗ ਲੱਗੇ ਨੇ। ਤੇ ਇਸ ਜਦੋਂ ਜਿਹੜੀਆਂ ਵੀ ਆਪਾਂ ਟੈਕਨੀਕਲ ਵਰਤਣੇ, ਜੇਕਰ ਹਰੇ ਝੋਨੇ ਤੇ ਵਰਤਦੇ ਹਾਂ, ਫੇਰ ਹੀ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਜੇਕਰ ਆਪਣੇ ਖੇਤਾਂ ਦੇ ਵਿੱਚ ਅਟੈਕ ਜ਼ਿਆਦਾ ਵੱਧ ਚੁੱਕਿਆ ਜਾਂ ਜ਼ਿਆਦਾ ਝੋਨਾ ਪੱਕਣ ਦੇ ਬਾਅਦ ਜ਼ਿਆਦਾ ਮੁੰਜਰ ਝੁਕ ਚੁੱਕੀ ਹੈ, ਫਿਰ ਜਿਹੜਾ ਇਹਨਾਂ ਟੈਕਨੀਕਲਾਂ ਦਾ ਜਿਹੜਾ ਅਸਰ ਥੋੜ੍ਹਾ ਘੱਟ ਜਾਂਦਾ, ਕਿਉਂਕਿ ਹਰੇ ਝੋਨੇ ਦੇ ਵਿੱਚ ਜ਼ਿਆਦਾ ਆਪਣਾ ਇਹ ਰਿਜ਼ਲਟ ਦੇਖਣ ਨੂੰ ਮਿਲਦਾ। ਇਸ ਤੋਂ ਅਗਲੀ ਆਉਂਦੀ ਜੀ ਪੈਕਸਾਲੋਨ, ਜਿਹੜੀ ਥੋੜ੍ਹੀ ਕੁ ਮਹਿੰਗੀ ਹੈ, ਇਹ ਝੋਨੇ ਤੇ ਵੀ ਪੂਰਾ ਅਸਰ ਕਰਦੀ ਹੈ। ਤੇ ਇਹ ਜਿਹੜੀ ਆਪਾਂ ਟੈਕਨੀਕਲ ਉਦੋਂ ਵਰਤਣੀ ਜਦੋਂ ਆਪਣਾ ਝੋਨਾ ਤੇ ਅਟੈਕ ਜਲਦੀ ਆ ਜਾਂਦਾ, ਉਦੋਂ ਆਪਾਂ ਵਰਤ ਸਕਦੇ ਹਾਂ। ਇਹਦੀ ਆਪਾਂ 94 ml dose ਲੈਣੀ ਹੁੰਦੀ ਹੈ। ਤੇ ਇਹ ਜਦੋਂ ਆਪਾਂ ਮੁੰਜਰਾਂ ਝੁਕ ਜਾਂਦੀਆਂ, ਝੋਨੇ ਦੇ ਰੰਗ ਛੱਡਣਾ ਸ਼ੁਰੂ ਕਰ ਦਿੰਦਾ, ਉਦੋਂ ਜਿਹੜਾ ਇਹ ਟੈਕਨੀਕਲ ਆਪਣੇ ਝੋਨੇ ਤੇ ਫਿਰ ਬਹੁਤ ਘੱਟ ਅਸਰ ਕਰਦਾ। ਇਸ ਤੋਂ ਅਗਲਾ ਟੈਕਨੀਕਲ ਆਉਂਦਾ ਜੀ ਪਾਈਮੈਟਰੋਜਿਨ, ਜਿਹੜਾ ਚੈਸ ਵਾਲਾ ਟੈਕਨੀਕਲ ਹੈ, 120 ਗ੍ਰਾਮ ਆਪਾਂ ਡੋਜ਼ ਲੈ ਸਕਦੇ ਹਾਂ ਕਿੱਲੇ ਦੀ। ਇਹ ਤਕਰੀਬਨ ਜਿਹੜਾ ਆਪਾਂ ਪਾਣੀ ਹੈ 125 ਲੀਟਰ ਤੋਂ ਲੈ ਕੇ 150 ਲੀਟਰ ਆਪਾਂ ਖੇਤ ਵਿੱਚ ਪਾਣੀ ਲਗਾਉਣਾ। ਤੇ ਇਸ ਤੋਂ ਅਗਲੇ ਹੋਰ ਟੈਕਨੀਕਲ ਵੀ ਆਉਂਦੇ ਜੀ, ਜਿਵੇਂ ਆਪਣੇ ਆਰਕੈਸਟਰਾ ਵਾਲਾ ਆਉਂਦਾ ਟੈਕਨੀਕਲ ਜਾਂ ਆਪਣਾ ਇਮੇਜਨ ਵਾਲਾ ਟੈਕਨੀਕਲ ਆਉਂਦਾ, ਉਹ ਵੀ ਆਪਾਂ ਕਰ ਸਕਦੇ। ਜਿਵੇਂ ਆਰਕੈਸਟਰਾ ਦੇ ਵਿੱਚ ਹੁੰਦਾ ਬੈਜ ਪਾਇਰੀਮੋਕਸਨ, ਇਹਦੀ ਆਪਾਂ 400 ml dose ਲੈਣੀ ਹੁੰਦੀ ਏ, ਜਾਂ ਜਿਵੇਂ ਇਮੇਜਨ ਵਾਲਾ ਟੈਕਨੀਕਲ, ਇਹਦੀ ਆਪਾਂ 300 ml dose ਆਪਾਂ ਖੇਤ ਵਿੱਚ ਵਰਤ ਸਕਦੇ ਹਾਂ, ਜਿਵੇਂ ਫਲੂਪਾਇਰੀਮਿਨ। ਤੇ ਇਹ ਆਪਾਂ ਟੈਕਨੀਕਲ ਜਿਹੜੇ ਆਪਣੇ ਜ਼ਿਆਦਾ ਕਿਸਾਨ ਵੀਰ ਜਿਵੇਂ ਪੈਕਸਾਲੋਨ ਜਾਂ ਆਪਾਂ ਆਪਣੀ ਓਸ਼ੀਨ ਟੋਕਨ ਡੋਮੀਨੇਟ ਵਾਲਾ ਟੈਕਨੀਕਲ, ਜਿਹੜਾ ਆਪਾਂ ਡਾਈਨੈਟੋਫੁਰਾਨ ਜਾਂ ਆਪਾਂ ਚੈਸ ਵਾਲਾ ਟੈਕਨੀਕਲ ਜਿਵੇਂ ਪਾਈਮੈਟਰੋਜਿਨ, ਇਹ ਜ਼ਿਆਦਾ ਟੈਕਨੀਕਲ ਵਰਤਣੇ ਨੇ। ਤੇ ਬਾਕੀ ਜਦੋਂ ਆਪਣੇ ਖੇਤਾਂ ਵਿੱਚ ਤੇਲੇ ਦਾ ਅਟੈਕ ਆਉਂਦਾ, ਉਦੋਂ ਹੀ ਆਪਾਂ ਨੂੰ ਸਪਰੇਅ, ਯਾਨੀ ਕਿ 10 ਸਤੰਬਰ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਉਦੋਂ ਜਿਹੜਾ ਸਮਾਂ ਤੇਲੇ ਦੇ ਅਨੁਕੂਲ ਹੁੰਦਾ 10-15 ਦੇ ਸਤੰਬਰ ਦੇ ਲਗਭਗ, ਉਦੋਂ ਆਪਾਂ ਸਪਰੇਅ ਕਰਦੇ ਹਾਂ। ਜੇਕਰ ਆਪਾਂ ਜ਼ਿਆਦਾ ਪਹਿਲਾਂ ਜਿਵੇਂ 15-20 ਅਗਸਤ ਨੂੰ ਕੁਝ ਕਿਸਾਨ ਵੀਰ ਪਹਿਲੀ ਸਪਰੇਅ ਦੇ ਨਾਲ ਹੀ ਐਡ ਕਰੀ ਜਾਂਦੇ ਨੇ, ਉਹਨਾਂ ਦਾ ਕੋਈ ਫਿਰ ਬਹੁਤਾ ਫਾਇਦਾ ਨਹੀਂ ਗਾ। ਜਦੋਂ ਤੱਕ ਆਪਣਾ ਤੇਲੇ ਦਾ ਅਟੈਕ ਸ਼ੁਰੂ ਹੁੰਦਾ, ਉਦੋਂ ਤੱਕ ਜਿਹੜਾ ਆਪਣਾ ਇਹਨਾਂ ਦਵਾਈਆਂ ਦਾ ਅਸਰ ਖਤਮ ਹੋ ਜਾਂਦਾ। ਤੇ ਜਦੋਂ ਵੀ ਸਪਰੇਅ ਕਰਨੀ ਆਪਾਂ ਸ਼ਾਮ ਦੇ ਸਮੇਂ ਕਰਨੀ ਹੈ ਤੇ ਇਹਨਾਂ ਵਿੱਚ ਜਿਹੜਾ ਪਾਣੀ ਆਪਾਂ 125 ਤੋਂ ਲੈ ਕੇ 150 ਲੀਟਰ ਪਾਣੀ ਲਾਉਣਾ। ਤੇ ਜਿਹੜੀਆਂ ਜ਼ਰੂਰੀ ਗੱਲਾਂ ਧਿਆਨ ਰੱਖਣੀਆਂ ਕਿ ਖੇਤਾਂ ਵਿੱਚ ਉਦੋਂ ਪਾਣੀ ਨਾ ਖੜ੍ਹਾ ਹੋਵੇ। ਤੇ ਇੱਕ ਆਪਾਂ ਜਦੋਂ ਵੀ ਸਪਰੇਅ ਕਰਨੀ ਹੈ, ਜਿਹੜਾ ਸਪਰੇਅ ਆਪਾਂ ਮੁੱਢਾਂ ਵੱਲ ਕਰਨੀ ਹੈ, ਇਹਦੇ ਨਾਲ ਫਿਰ ਜਿਹੜਾ ਜਲਦੀ ਆਪਾਂ ਨੂੰ ਰਿਜ਼ਲਟ ਮਿਲਦਾ। ਜਦੋਂ ਆਪਣਾ ਅਟੈਕ ਆ ਜਾਂਦਾ ਤਾਂ ਜਲਦੀ ਇਹ ਤੇਲਾ ਕੰਟਰੋਲ ਹੁੰਦਾ। ਜਦੋਂ ਆਪਾਂ ਉੱਪਰੋਂ ਉੱਪਰ ਕਰਦੇ ਹਾਂ, ਉਦੋਂ ਆਪਾਂ ਨੂੰ ਜ਼ਿਆਦਾ ਰਿਜ਼ਲਟ ਨਹੀਂ ਮਿਲਦਾ। ਜਦੋਂ ਸਪਰੇਅ ਕਰਨੀ ਆਪਾਂ ਥੱਲੇ ਨੂੰ ਵਰ ਕੇ ਆਪਾਂ ਸਪਰੇਅ ਕਰਨੀ, ਯਾਨੀ ਕਿ ਜਿਹੜਾ ਪਾਣੀ ਆਪਣੇ ਮੁੱਢਾਂ ਵੱਲ ਜਾਵੇ, ਕਿਉਂਕਿ ਜਿਹੜਾ ਤੇਲਾ ਮੁੱਢਾਂ ਦੇ ਨਾਲੋਂ ਰਸ ਚੂਸਦਾ, ਫਿਰ ਜਿਹੜੀ ਆਪਣੀ ਫਸਲ ਸੁੱਕਣ ਲੱਗ ਜਾਂਦੀ ਹੈ। ਤੇ ਇੱਕ ਕਿਸਾਨ ਵੀਰ ਆਪਣੇ ਟੈਕਨੀਕਲ ਇਹਨਾਂ ਵਿੱਚੋਂ ਇੱਕ ਕੋਈ ਵੀ ਆਪਾਂ ਇੱਕ ਟੈਕਨੀਕਲ ਵਰਤ ਸਕਦੇ ਹਾਂ। ਬਾਕੀ ਪਹਿਲਾਂ ਸਪਰੇਅ ਕੀਤੇ ਦਾ ਕੋਈ ਫਾਇਦਾ ਨਹੀਂ ਗਾ, ਜਿਵੇਂ ਆਪਾਂ 15 20 47 ਦਾ। ਤੇ ਜਦੋਂ ਵੀ ਆਪਣਾ ਅਟੈਕ ਆਉਂਦਾ, ਉਦੋਂ ਆਪਾਂ ਨੂੰ ਸਪਰੇਅ ਕਰੀਏ ਤਾਂ ਆਪਾਂ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਹਾਂ। ਬਾਕੀ ਜਦੋਂ ਇਹਨਾਂ ਦਾ ਅਟੈਕ ਆਉਂਦਾ ਤਾਂ ਇਹ ਆਪਣੇ ਝੋਨੇ ਦੇ ਝਾੜ ਤੇ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀ। ਬਾਕੀ ਜਿਵੇਂ ਕੁਝ ਦਵਾਈਆਂ ਨੇ, ਜਿਵੇਂ ਆਪਣੀ ਮੈਟਰੋਜਿਨ ਨੇ, ਯਾਨੀ ਕਿ ਆਪਾਂ ਦੇਖਦੇ ਹਾਂ ਸਪਰੇਅ ਕਰਨ ਤੋਂ 2-3 ਦਿਨ ਬਾਅਦ ਵੀ ਜਿਹੜਾ ਆਪਣਾ ਤੇਲਾ ਜਿਉਂਦਾ ਫਿਰਦਾ। ਇਹ ਕਿਸਾਨ ਵੀਰੋ, ਉਹ ਆਪਣਾ ਜਿਹੜਾ ਇਹ ਹੌਲੀ ਹੌਲੀ ਜਿਵੇਂ ਸਿਸਟੈਮਿਕ ਦਵਾਈਆਂ ਨੇ, ਉਹਨਾਂ ਦਾ ਜਿਹੜਾ ਵਾਧਾ ਰੁਕ ਜਾਂਦਾ ਗਾ, ਕਿਉਂਕਿ ਜਿੰਨੀਆਂ ਵੀ ਦਵਾਈਆਂ ਤਕਰੀਬਨ ਅਗਲਾ ਉਹਨਾਂ ਦੀ ਜਿਹੜੀ ਅਗਲੀ ਪੀੜ੍ਹੀ ਉਹਨੂੰ ਰੋਕ ਦਿੰਦੀ ਏ ਤੇ ਜਿਹੜਾ ਤੇਲਾ ਵੀ 2-3 ਦਿਨਾਂ ਬਾਅਦ ਆਪਣਾ ਮਰਨਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਆਪਾਂ ਇਸ ਟੈਕਨੀਕਲ ਇਹਨਾਂ ਦਵਾਈਆਂ ਦੇ ਨਾਲ ਆਪਾਂ ਤੇਲੇ ਨੂੰ ਕੰਟਰੋਲ ਕਰ ਸਕਦੇ ਹਾਂ। ਬਾਕੀ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਨੇ, ਥਿਨ ਗਰੁੱਪਾਂ ਨੂੰ ਨਹੀਂ ਵਰਤਣੇ ਚਾਹੀਦੇ। ਜਦੋਂ ਆਪਾਂ ਸਪਰੇਅ ਕਰਨੀ ਹੈ ਹਰੇ ਝੋਨੇ ਤੇ ਇੱਕ ਆਪਾਂ ਨੂੰ ਕਰਨੀ ਚਾਹੀਦੀ ਹੈ। ਜੇਕਰ ਝੋਨਾ ਆਪਣੇ ਮੁੰਜਰ ਝੁਕ ਚੁੱਕੀ ਹੈ, ਰੰਗ ਬਦਲ ਚੁੱਕਿਆ, ਫਿਰ ਵੀ ਆਪਾਂ ਨੂੰ ਕੋਈ ਸਪਰੇਅ ਦਾ ਜ਼ਿਆਦਾ ਅਸਰ ਨਹੀਂ ਆਪਾਂ ਨੂੰ ਮਿਲਦਾ। ਤੇ 125 ਤੋਂ ਲੈ ਕੇ 150 ਲੀਟਰ ਆਪਾਂ ਪਾਣੀ ਲਾਉਣਾ, ਸ਼ਾਮ ਦੇ ਸਮੇਂ ਸਪਰੇਅ ਕਰੋ ਜੀ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।